ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਠੱਠੀਆਂ ਖੁਰਦ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਹਰੀਕੇ ਪੱਤਣ ਦੇ ਬਿਲਕੁਲ ਨਜ਼ਦੀਕ, ਨੈਸ਼ਨਲ ਹਾਈਵੇ ਬਠਿੰਡਾ ਮੋਗਾ ਤੋਂ ਤਕਰੀਬਨ ਲਹਿੰਦੇ ਪਾਸੇ ਵੱਲ ਜਿਹੜਾ ਦੋਸਤੋ ਪਿੰਡ ਤਕਰੀਬਨ ਕੋਈ ਕਿਲੋਮੀਟਰ ਦੀ ਦੂਰੀ ਤੇ ਆ ਪਿੰਡ ਠੱਠੀਆਂ ਖੁਰਦ। ਅਲੀਪੁਰ, ਰੱਤਾ ਗੁੱਦਾ, ਮਰਾਣਾ ਪਿੰਡ ਇਹ ਥੋੜੀ ਥੋੜੀ ਦੂਰੀ ਤੇ ਆ, ਬਿਲਕੁਲ ਇਰਦ ਗਿਰਦ ਆਲੇ ਦੁਆਲੇ ਦੇ ਪਿੰਡ ਨੇ। ਰਵੀ ਦੇ ਕੋਲ ਆਏ ਆ ਦੋਸਤੋ ਤੇ ਹਰ ਵਾਰ ਦੀ ਤਰ੍ਹਾਂ ਤਕਰੀਬਨ ਅੱਜ ਵੀ ਤੁਹਾਨੂੰ ਆਪਾਂ ਦੋ ਕੁ ਨਗ ਦਿਖਾਉਣੇ ਆ। ਤਕਰੀਬਨ ਅੱਜ ਦੋਵੇਂ ਮੱਝਾਂ ਜਿਹੜੀਆਂ ਦਿਖਾਉਣੀਆਂ ਆਪਾਂ, ਠੀਕ ਆ ਜੀ, ਗੱਭਣ ਤਿਆਰੀ ਦੇ ਉੱਤੇ ਆ। ਸੋ ਚੰਗੀਆਂ ਮੱਝਾਂ ਨੇ, ਬਾਕੀ ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਤਰੀਕ ਅੱਜ ਗਿਆਰਾਂ ਮਾਰਚ ਤੁਸੀਂ ਨੋਟ ਕਰ ਲਓ, ਸਮਾਂ ਮਾਰਨਿੰਗ ਦੇ ਕੋਈ ਸਾਢੇ ਕੁ ਦਸ ਵਜੇ ਦਾ। ਸੋ ਦੋਨੋਂ ਮੱਝਾਂ ਗੱਭਣ ਆ ਤੇ ਇਸ ਕਰਕੇ ਮੇਰਾ ਭਰਾ, ਕੋਈ ਵੀ ਭਰਾ ਆਨਲਾਈਨ ਸੌਦਾ ਕਰਦਾ ਤੇ ਤੁਸੀਂ ਆਨਲਾਈਨ ਵੀ ਕਰ ਸਕਦੇ ਜੇ, ਇੱਥੇ ਆਣ ਕੇ ਆਪਣੀ ਬਿਲਕੁਲ ਟਿੱਪ ਕੇ ਭਰਾ ਕੇ ਤਸੱਲੀ ਆ ਉਹ ਵੀ ਤੁਸੀਂ ਯਕੀਨੀ ਬਣਾ ਲਿਓ, ਠੀਕ ਹੈ ਜੀ। ਆਓ ਕਰਦੇ ਆ ਪੂਰੀ ਗੱਲਬਾਤ, ਲੈ ਲੈਂਦੇ ਆ ਵਧੇਰੇ ਡਿਟੇਲ। ਸਭ ਤੋਂ ਪਹਿਲਾਂ ਰਵੀ ਭਾਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਹੋਰ ਵੀਰੇ ਠੀਕ ਠਾਕ ਹੈ?
ਕਿਰਪਾ ਮਾਲਕ ਦੀ ਬਾਬੂ ਸਾਹਿਬ।
ਅੱਛਾ ਰਵੀ, ਅੱਜ ਮਹੀਂ ਆ ਗਈਆਂ ਆਪਣੇ ਕੋਲ ਦੋ ਬਈ, ਠੀਕ ਆ, ਤੇ ਦੋਵੇਂ ਗੱਭਣੀਆਂ ਮੱਝਾਂ ਹਜੇ ਦਿਨ ਲੈਂਦੀਆਂ ਹਨਾ?
ਹਾਂਜੀ ਭਾਜੀ, ਹਾਂਜੀ ਹਾਂਜੀ ਭਾਜੀ, ਦੋਵੇਂ ਗੱਭਣ। ਇਹ ਥੋੜੀ ਦੋ ਚਾਰ ਦਿਨ ਪਹਿਲਾਂ ਸੂਪੂਗੀ, ਉਹ ਦੋ ਚਾਰ ਦਿਨ ਲਊਗੀ ਇਹ।
ਠੀਕ ਹੈ ਜੀ, ਠੀਕ ਆ, ਵੀ ਹਜੇ ਘੱਟੋ ਘੱਟ ਵੀ ਅੱਠ ਅੱਠ ਸੱਤ ਸੱਤ ਦਿਨ ਹਫਤਾ ਹਨਾ।
ਹਾਂਜੀ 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 ਇੰਨੇ ਕੁ ਦਿਨ ਭਾਈ ਲੈਣੀ, ਹਫਤੇ ਦੇ ਮੰਨ ਕੇ ਲਵੇ ਕੋਈ।
ਠੀਕ ਆ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਸ਼ੁਰੂਆਤ ਇੱਕ ਦੋਸਤੋ ਪਹਿਲੇ ਨੰਬਰ ਤੋਂ ਆਪਾਂ ਇਸੇ ਮੱਝ ਤੋਂ ਕਰ ਲਾਂਗੇ। ਮੱਝ ਰਵੀ ਸੂਆ ਕਿੰਨਵਾਂ ਹੋ ਗਈ ਹੈ?
ਭਾਜੀ, ਆਪਾਂ ਨੂੰ ਅਗਲਿਆਂ ਦੂਜਾ ਵੀ ਆਖਿਆ ਤੇ ਪਰ ਆਪਾਂ ਤੀਜਾ ਮੰਨ ਕੇ ਲਈਏ।
ਠੀਕ ਆ, ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ ਬਾਕੀ ਫੇਸ ਕੁਆਲਿਟੀ ਤੋਂ ਤੀਜਾ ਹੀ ਲੱਗਦੀ ਆ, ਸਿੰਗ ਥੋੜਾ ਜਿਹਾ ਖੁੱਲਾ ਕਰਕੇ।
ਹਾਂ ਲਓ ਵੀ ਸਿੰਗ ਬੇਸ਼ੱਕ ਖੁੱਲਾ, ਤੀਜਾ ਸੂਆ, ਬਾਕੀ ਕੱਦ ਹਾਈਟ ਦੀ ਮੀਡੀਅਮ ਤੋਂ ਉੱਚੀ ਹਾਈਟ ਆ, ਠੀਕ ਆ ਜੀ, ਤੇ ਪਲੀ ਸੰਭੀ ਪੂਰੀ ਆ।
ਹਾਂਜੀ ਹਾਂਜੀ
ਜੇਕਰ ਆਪਾਂ ਗੱਲ ਕਰੀਏ ਤੇ ਸੌ ਹੱਥ ਰੱਸਾ ਸਿਰੇ ਤੇ ਗੰਢ ਵੀ ਪੂਰੀ ਕਰਮਾਂ ਵਾਲੀ ਜੰਮੀ ਪਲੀ ਪਲੀਤੀ ਆ, ਫੁੱਲ ਵਜਨ ਲੋਡ ਦੇ ਵਿੱਚ ਆ। ਤੇ ਬਾਕੀ ਤੁਸੀਂ ਪਿੰਡਾ ਜੁੱਸਾ ਇਸ ਮਹਿ ਦਾ ਚੈੱਕ ਕਰ ਲਓ, ਬਹੁਤ ਸੋਹਣੇ ਵਜਨ ਲੋਡ ਦੇ ਵਿੱਚ, ਠੀਕ ਆ ਜੀ। ਸੋ ਚੱਡੇ ਲੇਵੇ ਦੀ ਬੜੀ ਖੂਬਸੂਰਤ, ਸਾਫ ਸੁਥਰਾ ਲੇਵਾ, ਬਹੁਤ ਸੋਹਣਾ ਨਖੇੜ ਦੇ ਵਿੱਚ ਕੋਈ ਚਾਰ ਚਾਰ ਇੰਚ ਤੇ ਥਣ ਲੱਗਾ ਤੇ ਚੰਗੀ ਕਰਮਾਂ ਵਾਲੀ ਚੌੜੇ ਚਗਾਠੇ ਦੇ ਵਿੱਚ, ਚੌੜਾ ਪਿੱਠ ਪੁੱਠੇ ਦੀ ਆ, ਬਹੁਤ ਸੋਹਣਾ, ਠੀਕ ਆ ਜੀ, ਵਜਨ ਲੋਡ ਪਤਲੇ ਪਿੰਡੇ ਦੀ। ਤੇ ਅੱਠ ਸੱਤ ਅੱਠ ਸੱਤ ਕੁ ਦਿਨ ਹਜੇ ਇਹਦੇ ਪੈਂਡਿੰਗ ਆ, ਅੱਠ ਸੱਤ ਕੁ ਦਿਨ ਇਹਨੇ ਆਰਾਮ ਨਾਲ ਲੈ ਜਾਣੇ ਅਜੇ। ਥੱਲਿਓ ਤੁਸੀਂ ਵੇਖੋ ਕਰਮਾਂ ਵਾਲੀ ਬਿਲਕੁਲ ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ। ਤੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਚੰਗੀ ਖਾਸੀ ਤਿਆਰੀ ਕਰ ਜੂ ਕਰਮਾਂ ਵਾਲੀ। ਆਹ ਵੇਖੋ। ਲੈ ਵੀ ਰਵੀ ਵੀਰੇ, ਬਾਕੀ ਟਿੱਪਣ ਟੁੱਪਣ ਆਪਣੀ ਤਾਂ ਪੂਰੀ ਤਸੱਲੀ ਰਹਿੰਦੀ ਆ।
ਭਾਜੀ, ਆਪਾਂ ਤਸੱਲੀ ਕਰਕੇ ਲਿਆਂਦੀ, ਕੋਈ ਭੈਣ ਭਰਾ ਨੇ ਪੈਸੇ ਦੇਣੇ ਆ, ਆਪਦੀ ਤਸੱਲੀ ਕਰਕੇ ਹੀ ਖੜੇ।
ਹਾਂ ਹਾਂ ਬਿਲਕੁਲ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ, ਇਧਰੋਂ ਵੀ ਤੁਹਾਨੂੰ ਆਪਾਂ ਦਿਖਾ ਦਈਏ। ਸੋ ਫੇਸ ਕੁਆਲਿਟੀ ਤੁਸੀਂ ਦੇਖ ਲਈ ਆ, ਠੀਕ ਆ ਜੀ, ਬਾਕੀ ਵਜਨ ਲੋਡ ਪੂਰਾ ਤੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਤਿਆਰੀ ਕਰ ਜਾਊਗੀ। ਤੇ ਅੱਗੋਂ ਓਨਰ ਮਾਲਕ ਨੇ ਆਪਣੀ ਤਸੱਲੀ ਕੀਤੀ ਆ, ਠੀਕ ਆ ਜੀ, ਆਪਣੀ ਟਿੱਪ ਕੇ ਭਰਾ ਕੇ, ਠੀਕ ਆ ਜੀ। ਅੱਗੋਂ ਕੋਈ ਵੀ ਸੱਜਣ ਆਪਣਾ ਵੀਰ ਖਰੀਦਣ ਆ ਰਿਹਾ ਤੇ ਆਪਣੀ ਤੁਸੀਂ ਤਸੱਲੀ ਕਰਕੇ ਲੈ ਕੇ ਜਾਓ, ਠੀਕ ਆ ਜੀ। ਸੋ ਭਰਿਆ ਭਾਂਡਾ। ਤੇ ਰਵੀ ਕੀ ਡਿਮਾਂਡ ਕੀ ਮੁੱਲ ਕਰਦੇ ਆ ਇਸ ਮਹਿ ਦਾ ਵੀਰੇ?
ਭਾਈ, ਜੇ ਤੇ ਮੈਂ ਦਾ ਸਿੰਗ ਹੁੰਦਾ ਬਰੀਕ ਬਿਲਕੁਲ, ਫਿਰ ਤੇ ਭਾਈ ਮੈਂ ਸਵਾ ਦੀ ਮੈਂ ਵੇਚ ਦਿੰਦੇ, ਅੱਜ ਇੱਕ ਵੀਹ ਦੀ ਮੈਂ ਦੇਵਾਂਗੇ।
ਹਾਂਜੀ ਹਾਂਜੀ ਇੱਕ ਵੀਹ ਦੀ।
ਹਾਂਜੀ ਹਾਂਜੀ। ਵੇਖੋ ਪਿੱਛੋਂ ਚੌੜੀ ਜੇ ਅੱਗੋਂ ਬਰੀਕ ਜੇ ਮੈਂ, ਬਿਲਕੁਲ ਪਤਲੀ।
ਹਾਂ ਆ
ਇਹ ਨਹੀਂ ਵੀ ਪੇਟਲ ਪੂਟਲ ਜੀ ਜਾਂ ਢਿੱਡ ਵਿਖਾਉਂਦੀ ਜਮਾ। ਵੇਖੋ ਸ਼ਾਨ।
ਆ ਛਾਂਟਵਾਂ ਸਰੀਰ ਆ।
ਹਾਂਜੀ ਹਾਂਜੀ, ਸ਼ਾਨ ਸਰੀਰ ਹੈ ਜੀ।
ਸੋ ਵਾਧੂ ਕੋਈ ਦੋਸਤੋ ਫੈਟ ਨਹੀਂ ਗੀ ਜਾਂ ਵਾਧੂ ਕੋਈ ਭਾਰਾ ਪੇਟ ਫੁੱਲ, ਜੇ ਆਪਾਂ ਵਜਨ ਲੋਡ ਦੇ ਵਿੱਚ ਕਹੀਏ ਤੇ ਬਿਲਕੁਲ ਛਾਂਟਵਾਂ ਸਰੀਰ ਆ ਤੇ ਇੱਕ ਹਿਸਾਬ ਦੇ ਮਸਲ ਹੀ ਬਣੇ ਆ ਜਿਵੇਂ ਕਿਸੇ ਬਾਡੀ ਬਿਲਡਰ ਦੇ ਬਣੇ ਹੁੰਦੇ।
ਹਾਂਜੀ ਭਾਜੀ, ਹਾਂਜੀ ਹਾਂਜੀ ਹਾਂਜੀ।
ਤੇ ਰਵੀ ਇੱਕ ਵੀਹ ਦੇ ਵਿੱਚੋਂ ਕੀ ਮਾਨਤਾਨ ਹੋ ਜਾਊਗਾ ਮੌਕੇ ਤੇ?
ਛੋੜ ਛੱਪਾ ਕਰ ਦਾਂਗੇ ਭਾਜੀ, ਕੋਈ ਭੈਣ ਭਰਾ ਫੋਨ ਲਾਵੇ ਬਿਲਕੁਲ।
ਛੋੜ ਛੱਪਾ ਹੋ ਜਾਊਗਾ। ਠੀਕ ਆ।
ਹਾਂਜੀ ਹਾਂਜੀ
ਲਓ ਵੀ ਛੋੜ ਛੱਪਾ ਮੌਕੇ ਤੇ ਹੋਊਗਾ ਕਿਸੇ ਵੀ ਭਰਾ ਦੇ ਆਏ ਗਏ ਦਾ ਘਰੇ, ਠੀਕ ਆ ਜੀ। ਤੇ ਬਾਕੀ ਪ੍ਰੋਪਰ ਤੁਸੀਂ ਇਹ ਮੱਝ ਦੇਖ ਲਈ ਆ, ਸੋਹਣੇ ਵਜਨ ਲੋਡ ਦੇ ਵਿੱਚ ਆ। ਆਹ ਦੇਖੋ, ਠੀਕ ਹੈ ਰਵੀ ਵੀਰੇ, ਇਹ ਤਾਂ ਹੋ ਗਈ ਪਹਿਲੇ ਨੰਬਰ ਤੇ ਆਪਣੇ ਕੋਲ ਮੱਝ। ਇੱਕ ਸੈਕਿੰਡ ਨੰਬਰ ਤੇ ਆਹ ਖੜੀ ਹੈ ਢਾਲੀ ਇੱਕ, ਤੇ ਇਹ ਰਵੀ ਕਿੰਨਵਾਂ ਸੂਆ ਸੂੰਦੀ ਆ?
ਹਾਂਜੀ ਬਈ ਟਾਲੀ ਖੜੀ ਭਾਜੀ, ਇਹ ਵੀ ਤੀਸਰਾ ਸੂਆ ਸੂਣਾ ਇਹਨੇ ਵੀ।
ਤੀਜੇ ਸੂਆ ਇਹ ਵੀ ਆ, ਠੀਕ ਆ।
ਹਾਂਜੀ ਹਾਂਜੀ
ਸਮਾਂ ਇਹਦਾ ਵੀ ਤਕਰੀਬਨ ਇੱਕੋ ਜਿਹਾ ਅੱਗੜ ਪਿਛੜੀ ਆ।
ਹਾਂਜੀ ਭਾਈ, ਹਫਤਾ ਖੰਡੀ ਹੈ ਜੀ।
ਲਓ ਵੀ ਹਫਤਾ ਹੀ ਇਹਦਾ ਮੰਨ ਕੇ ਕੋਈ ਸੱਜਣ ਆਪਣਾ ਸੌਦਾ ਕਰ ਲਵੇ, ਠੀਕ ਆ ਜੀ। ਤੇ ਕੱਦ ਇਹਦਾ ਵੀ ਕਰਮ ਵਾਲੀ ਦਾ ਵਧੀਆ ਵਾ, ਇਧਰੋਂ ਤੁਹਾਨੂੰ ਆਪਾਂ ਦਿਖਾਉਣੇ ਆ, ਠੀਕ ਆ ਜੀ। ਆਮ ਨਾਰਮਲ ਮੱਝਾਂ ਝੋਟੀਆਂ ਜਿਹੜੀਆਂ ਆਪਾਂ ਇਸੇ ਕੱਦ ਕਾਠ ਦੇ ਵਿੱਚ ਵੇਖਦੇ ਆ। ਸੋ ਢਾਲੀ ਆ ਗਈ ਆ, ਠੀਕ ਆ ਜੀ। ਇੱਕ ਗੋਲ ਸਿੰਗ ਆ ਤੇ ਇੱਕ ਬਿਲਕੁਲ ਹੇਠਾਂ ਨੂੰ ਆ। ਤੇ ਆਹ ਵਜਨ ਲੋੜ ਆ ਕਰਮ ਵਾਲੀ ਦਾ, ਬਿਲਕੁਲ ਸਿੰਗਲ ਹੱਡੀ ਦੀ, ਪਤਲਾ ਪਿੰਡਾ ਤੇ ਬਟਨਾਂ ਵਾਲਾ ਲੇਵਾ। ਸੋ ਹਫਤਾ ਮੰਨ ਕੇ ਆ ਹਫਤਾ ਅੱਠ ਦਿਨ ਮੰਨ ਕੇ ਕੋਈ ਵੀ ਭਰਾ ਆਪਣਾ ਸੌਦਾ ਕਰ ਲਿਓ, ਠੀਕ ਆ ਜੀ। ਤਿਆਰੀ ਤੇ ਕਰਮ ਵਾਲੀ ਤੁਰੀ ਆਉਂਦੀ ਆ ਤੇ ਚੱਡੇ ਲੇਵੇ ਦੀ ਵੀ ਬਿਲਕੁਲ ਤੁਸੀਂ ਵੇਖੋਗੇ ਬੜੀ ਸਾਫ਼। ਆਹ ਦੇਖੋ,
ਇਹ ਤੋਂ ਭਾਜੀ ਕੋਈ ਬੱਚੇ ਨੀਲੀ ਦੇ ਵੀ ਲੈ ਸਕਦਾ, ਪੈਰ ਮਗਰਲੇ ਵੀ ਧੋਤੇ ਆ।
ਹਾਂ ਹਾਂ ਅੱਖਾਂ ਦੋਵੇਂ ਬਿੱਲੀਆਂ ਹਨਾ।
ਹਾਂਜੀ ਹਾਂਜੀ
ਲਓ ਵੀ ਅੱਖਾਂ ਬਿੱਲੀਆਂ ਨੇ ਤੇ ਥਣਾ ਥੁਣਾ ਦੀ ਚੱਡੇ ਦੀ ਬੜੀ ਸਾਫ਼ ਆ। ਬਾਕੀ ਮਗਰਲੇ ਪੈਰ ਧੁੱਪੇ ਆ, ਠੀਕ ਆ ਜੀ। ਆਹ ਵੇਖੋ ਤੁਸੀਂ, ਅੱਠਾਂ ਸੱਤਾਂ ਦਿਨਾਂ ਦੇ ਵਿੱਚ ਤਿਆਰੀ ਕਰ ਜੂਗੀ। ਸੋ ਬਾਕੀ ਕਿਸੇ ਰਕਮ ਦੀ ਦੋ ਪਸ਼ੂਆਂ ਦੀ ਗੱਲ ਕਰ ਲਈਏ, ਕੋਈ ਭਾਰ ਪਿੱਛੇ ਦੀ ਕੋਈ ਮੁਸ਼ਕਲ ਨਹੀਂ ਗੀ, ਠੀਕ ਹੈ ਜੀ। ਕੋਈ ਆਜ ਹੋਵੇ ਕੋਈ ਔਰ ਹੋਵੇ ਤੇ ਪਹਿਲਾਂ ਗੱਲ ਦੱਸੀ ਜਾਊਗੀ। ਤੇ ਚੰਗੀ ਮੱਝ ਆ, ਬਾਕੀ ਤੁਹਾਡੇ ਸਾਹਮਣੇ ਆ ਸਾਰਾ ਕੁਝ, ਠੀਕ ਆ ਜੀ। ਲੈ ਵੀ ਰਵੀ ਵੀਰੇ, ਇਹਦਾ ਕੀ ਮੰਗ ਕਰਦਾ ਭਰਾ?
ਭਾਜੀ, ਮੁੱਲ ਭਾਵੇਂ ਇੱਕ ਦਸ ਕਰ ਲਈਏ ਇਹਦਾ, ਇੱਕ ਪੰਜ ਦੀ ਦੇ ਦੀ।
ਹਾਂ, ਇੱਕ ਪੰਜ ਦੀ ਕਰਕੇ ਛੋਟਾਂ ਛਾਟਾਂ ਦੇ ਦਈਏ ਹੋਰ ਪੂਰੇ ਲੱਖ ਦੀ।
ਹਾਂਜੀ, ਪੂਰੇ ਲੱਖ ਦੀ ਭਾਜੀ। ਹਾਂ ਨਾ ਜੀ। ਹਾਂਜੀ,
ਚੱਕੋ ਵੀ। ਸੋ ਪੂਰੇ ਲੱਖ ਦੀ ਜਿਹੜੀ ਦੋਸਤੋ ਇਹ ਮੱਝ ਮਿਲੂਗੀ।
ਪੰਦਰਾਂ ਸੋਲਾਂ ਕਿਲੋ ਦੁੱਧ ਰਮਾਨ ਨਾਲ ਨਾਪ ਦੇਣਾ ਮੈਂ ਭਾਜੀ।
ਪੰਦਰਾਂ ਚੌਦਾਂ।
ਹਾਂਜੀ ਹਾਂਜੀ
ਲਓ ਵੀ ਪੰਦਰਾਂ ਕਿਲੋ ਰਵੀ ਦਾ ਵੀ ਨਾਪ ਦੇਊਗੀ ਦੁੱਧ। ਬਾਕੀ ਦੋਸਤੋ ਲੇਵੇ ਦੀ ਬਣਤਰ ਹੀ ਤੁਸੀਂ ਚੈੱਕ ਕਰ ਲਓ, ਜਿਵੇਂ ਤੂੰ ਨਾਲ ਲੇਵਾ ਆਪਾਂ ਦਾ ਵੀ ਬਿਲਕੁਲ ਸਟਾਰਟਿੰਗ ਅੱਗੋਂ ਹੋ ਕੇ ਤੇ ਬੈਕ ਸਾਈਡ ਬਿਲਕੁਲ ਸਾਰ ਨਾਲ ਲੇਵਾ ਕਰਮਾਂ ਵਾਲੀ ਲਾਈ ਆਉਂਦੀ ਆ ਤੇ ਬਟਨਾਂ ਵਾਲਾ ਲੇਵਾ। ਬਾਕੀ ਰਵੇ ਦੇ ਵਿੱਚੋਂ, ਲਾਣੇ ਘਰਾਣੇ ਦੇ ਵਿੱਚੋਂ, ਨੀਲੀ ਦੇ ਵਿੱਚ ਵੀ ਤੁਸੀਂ ਮੰਨ ਸਕਦੇ ਜੇ, ਨੀਲੀ ਦੇ ਵਿੱਚ ਢਾਲੀ ਮੰਨ ਕੇ ਵੀ ਕੋਈ ਭਰਾ ਸੌਦਾ ਕਰ ਸਕਦਾ। ਸੋ ਨੈਕਸਟ ਟਾਈਮ ਕੋਈ ਬੱਚੇ ਮੇਰਾ ਭਰਾ ਚੰਗੇ ਲੈ ਸਕਦਾ, ਹੁਣ ਵੀ ਜੇਕਰ ਕਿਸੇ ਚੰਗੇ ਮਾਲੀ ਸਾਹਣ ਤੋਂ ਬਣੀ ਹੋਈ ਤੇ ਬੱਚਾ ਵੀ ਆਪਦੇ ਉੱਪਰ ਲੈ ਕੇ ਜਾਣ ਦੀ ਪੂਰੇ ਪੂਰੇ ਸੌ ਪਰਸੈਂਟ ਚਾਂਸ ਹੋ ਜਾਂਦੇ ਆ ਪਸ਼ੂ ਦੇ, ਠੀਕ ਆ ਜੀ। ਸੋ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਤੀ, ਇਹ ਵੀ ਤੀਜੇ ਸੂਬੇ ਦੇ ਵਿੱਚ ਤਿਆਰੀ ਤੇ ਆ। ਆ ਵੀ ਤੀਜੇ ਸੂਬੇ ਦੇ ਵਿੱਚ ਜਿਹੜੀ ਕਰਮਾਂ ਵਾਲੀ ਸੂਣ ਵਾਲੀ ਆ। ਦੋਵੇਂ ਹਫ਼ਤੇ ਛੇ ਸੱਤ ਅੱਠ ਦਿਨਾਂ ਦੇ ਹਜੇ ਸਮੇਂ ਦੇ ਦੌਰਾਨ ਸੂ ਪੈਣਗੀਆਂ। ਤੇ ਬਾਕੀ ਰੇਟ ਪੜਤਾ ਇਹਨਾਂ ਦਾ ਜਾਇਜ਼, ਸੋਹਣੀਆਂ ਮੱਝਾਂ ਨੇ, ਦੱਖ ਦੁੱਖ ਚੰਗੀ ਆ ਮੈਂ ਦੀ, ਠੀਕ ਆ ਜੀ, ਵਜਨ ਲੋਡ ਪੂਰਾ। ਸੋ ਕੋਈ ਵੀ ਭਰਾ ਆਪਣਾ ਆ ਰਿਹਾ, ਠੀਕ ਆ ਜੀ, ਇੱਥੇ ਆਣ ਕੇ ਆਪਣੀ ਤਿੱਪ ਕੇ ਤਸੱਲੀ ਕਰ ਲਿਓ। ਆਨਲਾਈਨ ਵੀ ਸੌਦਾ ਕਰ ਲੈਂਦੇ ਹੋ ਤੇ ਰਵੀ ਆਪਦੀ ਭਾਰ ਪਿੱਛੇ ਦੀ ਤੇ ਤਿੱਪਣ ਦੀ।
ਭਾਜੀ ਭਾਰ ਪਿੱਛੇ ਦੀ ਗਰੰਟੀ ਹੋਊਗੀ।
ਹਾਂਜੀ।
ਥਾਣ ਆਪਦਾ ਗੱਡੀ 'ਚ ਉਤਰ ਤੇ ਚੈੱਕ ਕਰਕੇ ਬੇਸ਼ੱਕ ਫਿਰ ਪੈਸੇ ਦੇ ਦੇ, ਹੋਰ ਇਹ ਤੋਂ ਆਪਾਂ ਕਰ ਨਹੀਂ ਸਕਦੇ ਕੋਈ।
ਆਹ ਬਿਲਕੁਲ ਵੀਰੇ,
ਹਾਂਜੀ ਹਾਂਜੀ, ਬਾਅਦ ਦੀ ਕੋਈ ਲੰਮੇ ਟਾਈਮ ਤੱਕ ਆਪਾਂ ਗਰੰਟੀ ਨਹੀਂ ਦੇ ਸਕਦੇ। ਭਾਰ ਪਿੱਛੇ ਦੀ ਦੋ ਤੋਂ ਤਿੰਨ ਦਿਨ ਦੀ ਗਰੰਟੀ ਹੋਊਗੀ, ਬਾਅਦ 'ਚ ਕੋਈ ਗਰਮ ਚੀਜ਼ ਪਾ ਦੇ ਆਪਾਂ ਕਹਿ ਨਹੀਂ ਸਕਦੇ, ਹਨਾ ਜੀ।
ਬਿਲਕੁਲ ਜੀ ਬਿਲਕੁਲ। ਆਹ ਆ ਨਹੀਂ ਨਹੀਂ, ਐਡਾ ਲੰਮਾ ਸਮਾਂ ਤਾਂ ਚਲੋ ਕਾਹਦੀ ਗਰੰਟੀ ਆ, ਇੱਕ ਦਿਹਾੜੀ ਡੰਗ ਦੀ।
ਹਾਂਜੀ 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 ਹਾਂਜੀ
ਚਲੋ ਇਹ ਆ ਵੀ ਚਲੋ ਲਿਜਾ ਕੇ ਭਰਾ ਜੇ ਕੋਈ ਨਹੀਂ ਆ ਸਕਦਾ ਤੇ ਲਿਜਾ ਕੇ ਟਿੱਪ ਲਏ ਆਪਦੀ, ਹਨਾ, ਇਹੋ ਕੁਝ ਹੀ ਹੋ ਸਕਦਾ।
ਹਾਂਜੀ ਭਾਜੀ, ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦੁੱਧ ਅੱਗੇ ਸੇਵਾ ਦਾ, ਹਨਾ।
ਦੁੱਧ ਭਾਜੀ ਸੇਵਾ ਦਾ ਜੀ।
ਲੈ ਵੀ ਰਵੀ ਵੀਰੇ, ਇਹ ਨਾ ਆਪਣੇ ਕੋਲ ਦੋ ਮੱਝਾਂ ਨੇ ਅੱਜ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਨੰਬਰ ਦੋਸਤੋ ਰਵੀ ਭਰਾ ਦੇ ਬਿਲਕੁਲ ਸਕਰੀਨ ਦੇ ਆਪਾਂ ਉੱਤੇ ਚੱਲਦੇ ਕਰ ਦਿਆਂਗੇ। ਦੋ ਮੱਝਾਂ ਦਾ ਮੁੱਲ ਫੁੱਲ ਡਿਟੇਲ ਤੁਹਾਡੇ ਨਾਲ ਸਾਂਝੀ ਕਰਤੀ ਆ। ਢਾਂਚੇ ਢੂੰਚੇ ਮੱਝਾਂ ਦੇ ਚੰਗੇ ਆ, ਸੋ ਪਸੰਦ ਆਉਣਗੀਆਂ। ਬਾਕੀ ਮੇਰਾ ਭਰਾ ਜਿਹਨੂੰ ਫੱਬੂਗਾ ਸੌਦਾ, ਠੀਕ ਆ ਜੀ, ਇੱਥੇ ਆਣ ਕੇ ਤੁਸੀਂ ਗੱਲਬਾਤ ਕਰ ਲਿਓ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।